बेटा क्षमा रोशन करते हुए सिस्टम की शुरुआत कर रहे हैं उसकी लॉन्च ईवेंट के रिवील कर रहे उस मशीन को एक जरिए, एक बैनर दे के जरिए जो कि एक नवा आगाज होएगा। ਗੋਡੀਤੀ ਜੋੜਾਂ ਦੇ ਬਦਲਾਅ ਦੇ ਜੋ ਅੱਜ ਵਾਦੀ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਇੱਕ ਨਵਾਂ ਫੈਸਲ ਕੇਪ ਦੇ ਵਿੱਚ ਆਪਾਂ ਐਡ ਕਰ ਰਹੇ ਹਾਂ ਸੋ ਆਈਬੀਐਸ ਸੈਂਟਰ ਇਸ ਸ਼ੁਰੂਆਤ ਦੇ ਨਾਲ ਨਾਲ ਰੋਬੋਟਿਕ ਕਮੇ ਕਮਲ ਸਿੰਘ ਵਾਦੀ ਹੈ ਅਸੀਂ ਵਾਦੀ ਹਸਪੀਟਲ ਬਠਿੰਡਾ ਦੇ ਵਿੱਚੋਂ ਵੀ ਆਏ ਹਾਂ ਅਸੀਂ ਅੱਜ ਇਨੋਗਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ ਵੱਦੀ ਰੋਬੋਟਿਕ ਨੀ ਐਂਡ हिਪ ਰਿਪਲੇਸਮੈਂਟ ਸਿਸਟਮ ਐਂਡ ਵੱਦੀ ਆਈਵੀਐ ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੇ ਖੇਤਰਾਂ ਦੇ ਵਿੱਚ ਜਿਹਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ ਇਹ ਮੇਰੇ ਮੈਡਮ ਨੇ ਡਾਕਟਰ ਸੋਨੀਆ ਇਹ ਆਪਣਾ ਲੇਜ਼ਰ ਦਾ ਨਾਲ ਆਈਵੀਐ ਟ੍ਰੀਟਮੈਂਟ ਕਰਦੇ ਹੈ ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ ਜਿਸ ਨਾਲ ਅਸੀਂ ਮੋਰ ਥੈਨ 90% ਸਕਸੈਸਫੁਲ ਰਿਜ਼ਲਟਸ ਦੇ ਆਏ ਹਨ ਮੁਬਾਰਕਾਂ ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ ਰੋਬੋਟ ਦੇ ਨਾਲ ਆਪਾਂ ਐਕਿਊਰਸੀ 100% ਲੈ ਕੇ ਆਉਂਦੇ ਆ ਜਿਸ ਦੇ ਵਿੱਚ ਕਟਖੂਨ ਦਾ ਵਾਹ ਆਨ ਕਰਕੇ ਲੈਸ ਬਲੱਡ ਲਾਸ ਹੋਣ ਕਰਕੇ ਹਾਰਟ ਦਾ ਰਿਸਕ ਬਹੁਤ ਘਟ ਜਾਂਦਾ ਹੈ ਚੀਰ ਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ ਬਲੇਡਲੈਸ ਸਰਜਰੀ ਹੈ ਜਿਸ ਦੇ ਨਾਲ ਪੋਸਟ ਆਪਰੇਟ ਰਿਕਵਰੀ ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ ਇਸ ਚੀਜ਼ ਦੇ ਵਿੱਚ ਅਪਰ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ ਜਿਹਦਾ ਵਿੱਚ ਕਹਿਣ ਦਾ ਮਤਲਬ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ ਕਿੰਦਾ ਖਰਚਾ ਕਿੰਨਾ ਕਰੀਏ ਜਿਆਦਾ ਕੋਸਟਲੀ ਦੇ ਨਾ ਸਰ ਇਹ ਬਿਲਕੁਲ ਕੋਸਟਲੀ ਨਹੀਂ ਹੈ ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ ਗੁਰ ਆਪਣੇ ਗੁਰਪੁਰਪਤੇ ਸੀ ਇੱਕ ਆਫਰ ਵੀ ਲਗਾਈ ਸੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ ਵਿੱਚ ਤੁਸੀਂ ਕਰਵਾਣੇ ਹੋ ਇੱਕ ਗੱਡੇ ਦਾ 50000 ਦਾ ਦੋ ਗੱਡੇ ਦਾ ਲੱਖ ਸਕਦਾ ਖਰਚਾ ਹੋ ਜਾਂਦਾ ਐ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇਗਾ ਆਯੁਸ਼ਮਨ ਯੋਜਨਾ ਵੀ ਚਲਦੀ ਹੈ ਜੀ ਆਯੁਸ਼ਮਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਈ ਹੈ ਗੱਡੇ ਚੂਲੇ ਨਹੀਂ ਬਦਲੇ ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਹੀ ਗੱਡੇ ਨਹੀਂ ਬਦਲਦੀ ਇਸੋ ਸਾਡੇ ਵਿੱਚ ਇਸ ਦਾ ਕੰਪੀਟੀਸ਼ਨ ਵਧ ਰਿਹਾ ਜਿਵੇਂ ਰੋਬਟ ਦਾ ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਆ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ ਸਰ ਦੋ ਚੀਜ਼ਾਂ ਦੇਖੋ ਇੱਕ ਤਾਂ ਰੋਬੋਟਿਕ ਇੰਡੀਅਨ ਆਂਦੇ ਨੇ ਇੱਕ ਇੰਪੋਰਟਡ ਆਂਦੇ ਆ ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਆ ਯੂਐਸਏ ਮੇਡ ਫੋਰ ਇਸਮੈਥ ਐਨੈਪੀਰਾ ਵਰਲਡ ਦੀ ਬੈਸਟ ਕੰਪਨੀ ਹੈ ਐਂਡ ਰਾਹਤ ਇਸ ਤਦਾ ਮਿਲ ਰਹੀ ਹੈ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰजेस ਤੁਹਾਡੇ ਤੋਂ ਨਹੀਂ ਲੈ ਰਹੇ ਪੇਸ਼ੈਂਟ ਜੋ ਗੋਡੇ ਬਦਲਣ ਲਈ ਚਾਰਜਸ ਦੇ ਰਿਹਾ ਹੈਗਾ ਉਸੇ ਚਾਰਜਸ ਦੇ ਵਿੱਚ ਹੀ ਸਰਜੀ ਹੋ ਰਹੀ ਹੈ ਸਿੱਧਾ 1 ਲੱਖ ਰੁਪਏ ਦਾ ਮੈਂ ਡਾਕਟਰ 소ਨੀਆ ਗਰਦਵਤੀ ਬਾਦੀ ਹਸਪੀਟਲ ਵਿੱਚ ਅਸੀਂ ਬਾਦੀ ਆਈਜੀਐਫ ਸਟਾਰਟ ਕੀਤਾ ਹੈ ਅਸੀਂ ਮੋਸਟ ਐਡਵਾਂਸਡ ਆਈਜੀਐਫ ਲੇਜ਼ਰ ਲੈ ਕੇ ਆਏ ਹਾਂ ਜਿਸ ਨਾਲ ਆਈਜੀਐਫ ਦਾ ਸਕਸੈਸ ਰੇਟ ਇਨਕਰੀਜ਼ ਹੋਦਾ ਹੈ ਨਾਰਮਲੀ ਆਈਜੀਐਫ ਦਾ ਸਕਸੈਸ ਰੇਟ 60 ਤੋਂ 70% ਹੁੰਦਾ ਹੈ ਬਟ ਲੇਜ਼ਰ ਦੀ ਹੈਲਪ ਨਾਲ ਅਸੀਂ ਪੀਜੀਡੀ ਐਂਡ ਲੇਜ਼ਰ ਹੈਚਿੰਗ ਕਰਦੇ ਹਾਂ पीजेडी ਦਾ ਮਤਲਬ ਹੈ ਪ੍ਰੀ ਇਮਪਲੈਂਟੇਸ਼ਨ ਜੈਨੇਟਿਕ ਟੈਸਟਿੰਗ ਯਾਨੀ ਕਿ ਐਮਬ੍ਰਿਓਜ਼ ਯਾਨੀ ਕਿ ਬੱਚੇ ਜਿਹੜੇ ਦੇਖਣ ਨੂੰ ਸਹੀ ਲੱਗਦੇ ਹਨ ਮਾਈਕਰੋਸਕੋਪ ਤੇ ਅਸੀਂ ਉਹਨਾਂ ਦਾ ਡੀਐਨਏ ਟੈਸਟ ਕਰਵਾਨੇ ਹਾਂ ਤੇ ਡੀਐਨਏ ਜਿਹਨਾਂ ਦਾ ਬਿਲਕੁਲ ਨਾਰਮਲ ਹੈ ਯਾਨੀ ਕਿ ਨਾਰਮਲ ਕੈਰੀਓਟਾਈਪ ਨਾਰਮਲ ਕਰੋਮੋਸੋਮ ਵਾਲੇ ਬੱਚੇ ਅਸੀਂ ਉਹ ਟਰਾਂਸਫਰ ਕਰਦੇ ਹਾਂ ਜਿਸ ਦਾ ਸਕਸੈਸ ਰੇਟ ਮੋਰ ਥੈਨ 90% ਹੁੰਦਾ ਹੈ ਅਸੀਂ ਬਠਿੰਡਾ ਦੀ ਫਰਸਟ ਫੁਲੀ ਮੋਡੂਲਰ ਆਈਵੀਐਫ ਲੈਬ ਲੈ ਕੇ ਆਏ ਹਾਂ ਜਿਸ ਵਿੱਚ ਹੈਪਾ ਫਿਲਟਰਸ ਨੇ ਜਿੰਨਾ ਛੋਟੇ ਤੋਂ ਛੋਟਾ ਬੈਕਟੀਰੀਆ ਤੇ ਵਾਇਰਸ ਵੀ डिलीट हो ਜਾਂਦਾ ਹੈ ਤਾਂ ਕਿ ਆਪਣੀ ਜਿਹੜੀ ਬੱਚੇ ਬਣ ਰਹੇ लैब ਲੈਬ ਵਿੱਚ ਉਹਨੂੰ ਖਰਾਬ ਨਾ ਕਰਵਾ। ਇਸ ਦਾ ਕੀ ਹੁੰਦਾ ਹੈ ਇਸ ਕਿੰ ਤੱਕ 50 ਤੱਕ ਫੀਮੇਲ 50 ਤੱਕ ਤੇ ਮੇਲ 55 ਤੱਕ ਕਰਵਾ ਸਕਦੇ ਹਨ। ਨਾਰਮਲੀ ਜਿਹੜਾ ਪੀਐਫ ਕਰਦੇ ਹਾਂ 셀ਫ ਸਾਈਕਲ 35 ਤੋਂ 40 ਤੱਕ ਐਗਸ ਦੀ ਕੁਆਲਿਟੀ ਠੀਕ ਹੁੰਦੀ ਹੈ। ਅਸੀਂ ਜਿੱਦ ਨਾਲ ਅਸੀਂ ਐਗ ਡੋਨਰਸ ਵੀ ਪ੍ਰੋਵਾਈਡ ਕਰਦੇ ਹਾਂ ਐਂਡ ਐਗ ਡੋਨਰ ਸਾਈਕਲ ਵੀ ਕਰਦੇ ਹਾਂ ਆਪਣੀ ਖੁਦ ਦੀ ਲੈਵਜ ਇਸ ਫੈਸਿਲਿਟੀਆਂ ਲਈ ਲੋਕਾਂ ਨੂੰ ਹੁਣ ਬਾਰ ਆਊਟ ਆਫ ਬਠਿੰਡਾ ਜਾਣ ਦੀ ਕੋਈ ਲੋੜ ਨਹੀਂ ਹੈ ਐਂਡ ਇਹ ਬਠਿੰਡਾ ਦੀ ਫਰਸਟ ਆਈਵੀਐਫ ਲੇਜ਼ਰ ਹੈ ਬਠਿੰਡਾ ਵਿੱਚ ਜਿੱਥੇ ਪਹਿਲਾਂ ਕਿਸੇ ਕੋਲ ਆਈਵੀਐਫ ਲੇਜ਼ਰ ਨਹੀਂ ਸੀ ਐਂਡ ਇਹ ਵਰਡ ਦੀ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਹੈ ਮੈਮ ਹੁਣ ਤੱਕ ਕਿੰਨੇ ਕੁ ਟਰੀਟਮੈਂਟ ਕਰ ਦਿੱਤੇ ਹੁਣ ਤੱਕ ਸਾਰ 100 ਤੋਂ ਕੇਸਿਸ ਹੋ ਚੁੱਕੇ ਆ ਸਾਡੇ ਆਈਵੀਐਫ ਦੇ ਜਿੰਦਾ ਕਿ ਸਕਸੈਸ ਰੇਟ ਮੋਰ ਥੈਨ 90% ਹੈ ਸਾਡੇ ਆਈਵੀਐਫ ਬਠਿੰਡਾ ਦੇ ਸੈਂਟਰ ਨੇ ਇਸ ਦਾ ਕੰਦ ਕਰਦਾ ਹੈ ਸੈਲਫ ਸਾਈਕਲ ਹੈ ਡੋਨਰ ਸਾਈਕਲ ਹੈ ਪੀਜੀਡੀ ਕਰਵਾਉਣਾ ਚਾਹੁੰਦੇ ਹੋ 레이జర్ ਯੂਜ਼ ਕਰਵਾਉਣਾ ਚਾਹੁੰਦੇ ਹੋ ਮੇ ਤਾਂ ਨਾਰਮੀ ਸਵਾ ਲੱਗਤੋ ਹੀ ਸਟਾਰਟ ਹੋ ਜਾਂਦਾ ਕਿੰਨੀ ਕੇ ਸਤ ਹੋ ਜਾਂਦੇ ਸਰ 50 ਇੱਕ ਲੇਡੀਜ਼ ਲਈ ਤੇ 65 ਲਈ 75 ਡਾਕਟਰ ਪੀ ਐਸ ਸਰ ਕਿਵੇਂ ਦੇਖਦੇ ਹੋ ਬੱਚੇ ਹੁਣ ਅਗੇ ਵੱਧ ਰਹੇ ਆ ਤੇ ਤੁਹਾਡਾ ਬੜਾ ਪ੍ਰਾਣਾ ਐਕਸਪੀਰੀਅੰਸ ਹੈ ਤੁਸੀਂ ਕੀ ਕਹਿਣਾ ਚਾਹਦੇ ਹੋ ਬਰ ਭਾਈ ਕਿਰਪਾਤ ਤੁਹਾਨੂੰ ਵਾਦ ਕਰਦੇ ਆ ਅਸੀਂ ਜਿਹਨ ਅਸੀਂ ਮੇਰੇ ਦੋਨੋਂ ਅਸ਼ੀਰਵਾਦ ਦਿੱਤਾ ਅਸੀਂ ਅਸੀਂ ਬਹੁਤ ਪ੍ਰੋਗਰੈਸ ਕੀਤੀ ਸਾਨੂੰ ਪਹਿਲੇ ਅਸੀਂ ਲੈਪਰੋਸਕੋਪਿਕ ਲੱਗਿਆ ਦੀ 93 ਜਿ ਲੈ ਕੇ ਜਾਂਦੀ ਜਦ ਕਿ ਲੋਕੀ ਉਹ ਲੋਕੀ ਉਹ ਓਪਨ ਅਪ ਚੀਜਾਂ ਦੇ ਉੱਤੇ ਇੰਗੰਦ ਜੇ ਸੀ ਬੂਡਰਨ ਆਪਰੇਸ਼ਨ ਕੀਤੇ ਸਾਰੇ ਪੇਸ਼ੇਦੂ ਨਾ ਕੀਤੇ ਕੀ ਉਹ ਸਰਜੀ ਕੀਤੇ ਕਿਡਨੀ ਸ਼ੂ ਕਰੀਤੇ ਅਪੈਂਡੇਸ ਨੂੰ ਸਾਰਾ ਕੁਝ ਉਸਾਈ ਕਰੀ ਉਹ ਸੋਦੇ ਉਹੀ ਹੁਣ ਦਾਤ ਜਿਹੜੀ ਮਿਹਨਤ ਕਰਨ ਦੀ ਦਾਤ ਆਪਣੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ ਹੁਣ ਇਹ ਹੀ ਨਵੀਂ ਟੈਕਨੋਲੋਜੀ ਨਾਲੇ ਆਪਰੇਸ਼ਨ ਆ ਸਾਡੇ ਸਤਨ ਹੋਰ ਅੱਗੇ ਲੱਕੇ ਜਾ ਰਹੇ ਹੈ ਨਾ ਰੋਸ਼ਨ ਕਰ ਰਹੇ ਹੈ ਸਾਡਾ ਹੱਲਿਪੂ ਸਾਲ ਹੀ ਹੋਇਆ ਚਾਰ ਪੰਜ ਸਾਲ ਹੀ ਹੋਇਆ ਉਹ ਉਹ ਦਿੱਖਦੇ ਉਸ ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰਤਾ ਇਹਨਾਂ ਦਾ ਬਹੁਤ ਅੱਛਾ ਤਜਰਬਾ ਰਿਹਾ ਓਪਨ ਦੇ ਵਿੱਚ ਬਹੁਤ ਪੂਰੀ ਉਮੀਦ ਹੈ ਕਿ ਆਮਰ ਟਾਈਮ ਪੂਰੀ ਕਾਮਯਾਬੀ ਨਾਲ ਆਪਣੇ ਰੋਬੋਟਿਕ ਨਾਲ ਆਈਵੀਫ ਬਹੁਤ ਅੱਗੇ ਲੈ ਕੇ ਜਾਣਗੇ ਜਦੋਂ ਸਭ ਜੇ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਰੂਜ਼ ਹੋ ਰਹੀ ਹੈ ਤੇ ਕੰਪੀਟੀਸ਼ਨ ਬੜਾ ਚੱਲ ਰਿਹਾ ਹੈ ਤੁਸੀਂ ਐਕਸਟਰਾ ਕੀ ਕਰ ਰਹੇ ਹੋ ਅਸੀਂ ਜੋ ਸਾਇੰਟੀਫਿਕਲੀ ਟ੍ਰਸਟ ਨਾ ਕਰ ਰਹੇ ਅਸੀਂ ਉਸੇ ਕਰ ਰਹੇ ਬਾਕੀ ਰੱਬ ਦੀ ਮੱਤੀ ਸਾਰੀ ਅਸੀਂ ਕੋਈ ਇਹਦੀ ਕਿਸੇ ਨੂੰ ਜਿਆਦਾ ਚਾਰਜ ਨਹੀਂ ਕਰਦੇ ਕੁਝ ਨਹੀਂ ਕਰਦੇ ਆਪਣੀ ਪੂਰੀ ਲਗਨ ਨਾਲ ਮਿਹਨਤ ਨਾਲ ਠੀਕ ਹੈ ਜੀ ਅਸੀਂ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਚੱਲਦੇ ਆ ਸੀ ਠੀਕ ਹੈ ਸਾਨੂੰ ਉਹਦਾ ਕੰਪੀਟੀਸ਼ਨ ਦਾ ਕੋਈ ਮਤਲਬ ਨਹੀਂ ਜੋ ਕੱਟ ਲੇ ਵੱਧ ਲੇ ਜੋ ਕੱਟ ਕੰਪੀਟੀਸ਼ਨ ਦੇ ਸਕਦਾ ਸੀ ਉਹ ਸਭ ਨਾਲ ਕਰ ਲੈਂਦੇ ਠੀਕ ਹੈ ਜੀ ਚੈਰਿਟੀ ਵੀ ਕਰਦੇ ਆ ਨਾਲ ਚੈਰਿਟੀ ਵੀ ਕਰਦੇ ਆ ਸੀ